ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਲੋਕ ਸਭਾ ਚੋਣਾਂ ਸੰਬੰਧੀ ਤਿਆਰੀਆਂ ਅਤੇ ਸਵੀਪ ਗਤੀਵਿਧੀਆਂ ਤੇ ਅਧਿਕਾਰੀਆਂ ਅਤੇ ਲੋਕਾਂ ਨਾਲ ਕੀਤੀ ਗੱਲਬਾਤ। Punjab ਵਿੱਚ 7 ਮਈ ਤੋਂ ਲੋਕ ਸਭਾ ਚੋਣਾਂ ਦਾ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ। ਚੋਣ ਕਮਿਸ਼ਨ ਵੱਲੋਂ ਚੋਣਾਂ ਨੂੰ ਆਜ਼ਾਦ, ਨਿਰਪੱਖ ਅਤੇ ਅਮਨ ਕਾਨੂੰਨ ਨਾਲ ਨੇਪਰੇ ਚੜਾਉਣ ਵਾਸਤੇ ਸੁਰੱਖਿਆ ਅਤੇ ਹੋਰਨਾਂ ਸੁਵਿਧਾਵਾਂ ਲਈ ਪੁਖਤਾ ਇੰਤਜ਼ਾਮ ਕੀਤੇ ਜਾ ਰਹੇ ਨੇ। ਮੋਹਾਲੀ ਦੀ ਜ਼ਿਲ੍ਹਾ ਚੋਣ ਅਫਸਰ ਆਸ਼ਿਕਾ ਜੈਨ ਨੇ ਚੋਣ ਤਿਆਰੀਆਂ ਦੀ ਜਾਣਕਾਰੀ ਅਤੇ ਨੌਜਵਾਨ ਵੋਟਰਾਂ ਨੂੰ ਅਪੀਲ ਕਰਦਿਆਂ ਕਿਹਾ।
ਮੋਹਾਲੀ ਜ਼ਿਲ੍ਹੇ ਦੇ ਵਿੱਚ ਸਾਰੇ ਜਿਹੜੇ ਅਰੇਂਜਮੈਂਟਸ ਹੈ ਫ੍ਰੀ, ਫੇਅਰ ਅਤੇ ਟਰਾਂਸਪੇਰੈਂਟ ਇਲੈਕਸ਼ਨਸ ਕਰਨ ਦੇ ਲਈ, ਅਸੀਂ ਪੂਰੀ ਤਰ੍ਹਾਂ ਤਿਆਰ ਹੈ। FST, SSTs in place ਹੈ। ਸਾਰੀ ਜਿਹੜੀ ਹੈ ਰੈਲੀਜ਼, ਪੋਲੀਟੀਕਲ ਪ੍ਰੋਗਰਾਮਸ ਹੋਣੇ ਨੇ, ਉਹ ਸਾਰੇ ਬਕਾਇਦਾ ਪਹਿਲਾਂ ਪਰਮਿਸ਼ਨ ਲੈ ਕੇ ਹੀ ਕੀਤੇ ਜਾ ਸਕਦੇ ਨੇ। ਅਸੀਂ EVMs ਦੀ ਰੈਂਡਮਾਈਜੇਸ਼ਨ ਕਰ ਚੁੱਕੇ ਹਾਂ, ਪੋਲਿੰਗ ਪਾਰਟੀਆਂ ਦੀ ਰੈਂਡਮਾਈਜੇਸ਼ਨ ਕਰਕੇ ਪਹਿਲੀ ਟ੍ਰੇਨਿੰਗ ਕਰਾ ਚੁੱਕੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਨਰਲ ਆਬਜ਼ਰਵਰ ਔਰ ਪੁਲਿਸ ਆਬਜ਼ਰਵਰ ਦੀ ਪ੍ਰੈਜ਼ੈਂਸ ਦੇ ਵਿੱਚ ਅੱਗੇ ਦੀ ਔਰ ਹਰ ਬੂਥ ਤੇ ਵੱਖ-ਵੱਖ ਤਰ੍ਹਾਂ ਦੀਆਂ ਐਕਟੀਵਿਟੀਜ਼ ਚੱਲ ਰਹੀਆਂ। ਹੀਟ ਵੇਵ ਲਈ ਅਸੀਂ ਖਾਸ ਤੌਰ ਤੇ ਪ੍ਰਬੰਧ ਕਰ ਰਹੇ ਹਾਂ ਤਾਂ ਕਿ ਕਿਸੇ ਵੀ ਪੋਲਿੰਗ ਪਾਰਟੀ ਜਾਂ ਵੋਟਰ ਨੂੰ ਕਿਸੇ ਤਰ੍ਹਾਂ ਦੀ ਸਮੱਸਿਆ ਨਾ ਆਵੇ। ਸਾਰੇ ਵੋਟਰਾਂ ਨੂੰ ਮੋਹਾਲੀ ਦੇ ਅਪੀਲ ਕਰਦੀ ਹਾਂ ਕਿ ਵੱਧ ਚੜ੍ਹ ਕੇ ਇਸ ਇਲੈਕਸ਼ਨ ਦੀ ਪ੍ਰਕਿਰਿਆ ਦੇ ਵਿੱਚ ਭਾਗ ਲਓ ਤਾਂ ਕਿ ਅਸੀਂ ਸਾਰੇ ਆਪਦੇ ਲੋਕਤੰਤਰ ਦਾ ਭਾਗ ਬਣ ਸਕੀਏ।
ਮੋਹਾਲੀ ਦੇ ਐਸਐਸਪੀ ਡਾਕਟਰ ਸੰਦੀਪ ਗਰਗ ਨੇ ਸੁਰੱਖਿਆ ਪ੍ਰਬੰਧਾਂ ਬਾਰੇ ਦੱਸਿਆ।
ਟੋਟਲ 37 ਲੋਕੇਸ਼ਨਸ ਜਿਹੜੀਆਂ ਹੈਗੀਆਂ ਸੀ ਵਲਨਰੇਬਲ, ਜਿਹੜੀਆਂ ਪ੍ਰੀਲਿਮਿਨਰੀ ਤੌਰ ਤੇ ਲਿਸਟ ਜਿਹੜੀ ਬਣਾਈ ਹੋਈ ਹੈ ਤੇ ਜਿਹੜੀ ਅਸੀਂ ਆਬਜ਼ਰਵਰਸ ਨਾਲ ਬੈਠ ਕੇ ਇਹਨੂੰ ਫਾਈਨਲ ਕੀਤਾ ਜਾਏਗਾ। ਇਹਦੇ ਸੰਬੰਧੀ ਜਿਹੜੀ ਫੋਰਸ ਹੈ, ਹਜੇ ਸਾਡੇ ਕੋਲ ਫਿਲਹਾਲ ਇੱਕ ਪੈਰਾਮਿਲਟਰੀ ਦੀ ਕੰਪਨੀ ਜਿਹੜੀ ਹੈਗੀ ਆਈ ਹੋਈ ਹੈ ਤੇ ਹੁਣ ਕਿਉਂਕਿ ਨੋਟੀਫਿਕੇਸ਼ਨ ਹੋ ਗਈ ਹੈ ਤਾਂ ਸਾਨੂੰ ਉਮੀਦ ਹੈ ਛੇਤੀ ਸਾਨੂੰ ਹੋਰ ਵੀ ਪੈਰਾਮਿਲਟਰੀ ਦੀ ਕੰਪਨੀਆਂ ਪਲੱਸ ਜਿਹੜੀ ਸਟੇਟ ਆਰਮਡ ਪੁਲਿਸ ਦੀ ਕੰਪਨੀਆਂ ਹੈ, ਉਹ ਵੀ ਸਾਨੂੰ ਇਮੀਡੀਏਟਲੀ ਮਿਲ ਜਾਣਗੀਆਂ। ਤਾਂ ਜਿਹੜੀ ਸਾਡੀ ਡਿਪਲੋਇਮੈਂਟ ਹੈ ਹੁਣ ਇਮੀਡੀਏਟਲੀ ਹੋ ਗਈ ਹੈ ਤੇ ਜਿਵੇਂ ਜਿਵੇਂ ਸਾਡੇ ਕੋਲ ਫੋਰਸ ਐਕਸਟਰਾ ਆਈ ਜਾਏਗੀ, ਉਹ ਡਿਪਲੋਇਮੈਂਟ ਜਿਹੜੀ ਹੈ ਉਹ ਵੀ ਅਸੀਂ ਥਰੂ ਆਊਟ ਦਾ ਡਿਸਟ੍ਰਿਕਟ ਵਧਾਈ ਜਾਵਾਂਗੇ। ਸਿਮਿਲਰਲੀ ਨਾਕਾਸ ਤੇ ਪੈਟਰੋਲਿੰਗ ਪਾਰਟੀ ਦੀ ਚੈਕਿੰਗ ਜਿਹੜੀ ਹੈਗੀ ਉਹ ਵੀ ਵਧੇਗੀ। ਇਸ ਦੇ ਨਾਲ ਨਾਲ ਸਾਡਾ ਜਿਹੜਾ ਐਕਸਾਈਜ਼ ਡਿਪਾਰਟਮੈਂਟ ਹੈ, ਉਹਦੀ ਤੇ ਪੁਲਿਸ ਦੀਆਂ ਸਾਡੀਆਂ ਜੁਆਇੰਟ ਟੀਮਸ ਜਿਹੜੀਆਂ ਬਣੀਆਂ ਹੋਈਆਂ ਤਾਂ ਕਿ ਕਿਸੇ ਕਿਸਮ ਦੀ ਕੋਈ ਵੀ ਸ਼ਰਾਬ ਦਾ ਲਾਲਚ ਦੇ ਕੇ ਜਿਹੜਾ ਹੈਗਾ ਬੰਦਾ ਕੋਈ ਵੋਟ ਨਾ ਖਰੀਦ ਸਕੇ।
ਉਧਰ ਮੋਗਾ ਦੇ ਜ਼ਿਲ੍ਹਾ ਚੋਣ ਅਫਸਰ ਕੁਲਵੰਤ ਸਿੰਘ ਨੇ ਪੋਲਿੰਗ ਸਟੇਸ਼ਨਾਂ ਤੇ ਗਰਮੀ ਤੋਂ ਬਚਾਅ ਅਤੇ ਹੋਰਨਾਂ ਪ੍ਰਬੰਧਾਂ ਬਾਰੇ ਕਿਹਾ।
1 ਜੂਨ ਨੂੰ ਕਾਫੀ ਗਰਮੀ ਹੋਣੀ ਹੈ, ਸੋ ਆਪਾਂ ਨੇ ਗਰਮੀ ਦਾ ਬਹਾਨਾ ਨਹੀਂ ਬਣਾਉਣਾ ਹੈਗਾ ਕਿ ਗਰਮੀ ਹੈ, ਇਸ ਕਰਕੇ ਅਸੀਂ ਪੋਲਿੰਗ ਬੂਥ ਤੱਕ ਨਹੀਂ ਜਾ ਸਕਦੇ। ਇਸ ਗਰਮੀ ਦੇ ਮੱਦੇਨਜ਼ਰ ਜਿੰਨੇ ਵੀ ਪ੍ਰੀਕਾਸ਼ਨਸ ਅਸੀਂ ਲੈਣੇ ਨੇ, ਜੋ ਫੈਸਿਲਿਟੀਜ਼ ਅਸੀਂ ਉੱਥੇ ਬੂਥ ਦੇ ਉੱਤੇ ਦੇਣੀਆਂ ਨੇ, ਉਹਨਾਂ ਸਾਰੀਆਂ ਚੀਜ਼ਾਂ ਦਾ ਅਸੀਂ ਪ੍ਰਬੰਧ ਕਰ ਲਿਆ। ਪਹਿਲਾਂ ਜਿਹੜੀਆਂ ਫੈਸਿਲਿਟੀਜ਼ ਹੁੰਦੀਆਂ ਨੇ ਵੀ ਉੱਥੇ ਰੈਂਪ ਹੋਵੇ, ਵਾਸ਼ਰੂਮ ਹੋਵੇ, ਪੀਣ ਵਾਲੇ ਪਾਣੀ ਦਾ ਪ੍ਰਬੰਧ ਹੋਵੇ, ਛਾਂ ਦਾ ਪ੍ਰਬੰਧ ਹੋਵੇ, ਬਿਜਲੀ ਦਾ ਪ੍ਰਬੰਧ ਹੋਵੇ, ਇਹਦੇ ਨਾਲ ਨਾਲ ਇਸ ਵਾਰੀ ਦੀ ਇਲੈਕਸ਼ਨ ਦੇ ਵਿੱਚ ਵੱਖਰਾ ਇਹ ਹੋਏਗਾ ਕਿ ਪੋਲਿੰਗ ਬੂਥ ਦੇ ਅੰਦਰ ਏਸੀ ਜਾਂ ਫਿਰ ਕੂਲਰ, ਉਹਦਾ ਪ੍ਰਬੰਧ ਹੋਏਗਾ, ਸ਼ਰਬਤ ਵਾਲੀ ਛਬੀਲ ਲੱਗੀ ਹੋਏਗੀ, ਮੈਡੀਕਲ ਦਾ ਪ੍ਰਬੰਧ ਹੋਏਗਾ ਤੇ ਕਈ ਸਾਰੇ ਬੂਥਸ ਅਸੀਂ ਗ੍ਰੀਨ ਬੂਥ ਬਣਾਉਣੇ ਆ। ਉੱਥੇ ਤੁਹਾਨੂੰ ਇਸ ਤਰ੍ਹਾਂ ਫੀਲ ਹੋਏਗਾ ਜਿਵੇਂ ਆਪਾਂ ਇੱਕ ਬਗੀਚੇ ਦੇ ਵਿੱਚ ਆਏ ਆ, ਉੱਥੇ ਆਲੇ ਦੁਆਲੇ ਪਲਾਂਟੇਸ਼ਨ ਇਸ ਤਰੀਕੇ ਦੀ ਹੋਏਗੀ। ਕੁੱਲ ਮਿਲਾ ਕੇ ਇਹ ਇੱਕ ਵੱਖਰੇ ਤਰੀਕੇ ਦਾ ਤਜਰਬਾ ਹੋਊਗਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ 1 ਜੂਨ ਨੂੰ ਵੋਟਾਂ ਪਾਉਣ ਲਈ ਆਈਏ, ਤਾਂ ਕਿ ਪਿਛਲੀ ਲੋਕ ਸਭਾ ਵੇਲੇ ਮੋਗੇ ਜ਼ਿਲ੍ਹੇ ਦੇ ਪੋਲ ਪਰਸੈਂਟੇਜ ਪੂਰੇ punjab ਦੇ ਵਿੱਚ ਸਭ ਤੋਂ ਘੱਟ ਸੀਗੀ, ਹੁਣ ਆਪਾਂ ਉਸ ਨੂੰ 70% ਤੋਂ ਉੱਪਰ ਲੈ ਜਾਈਏ।
ਹੁਸ਼ਿਆਰਪੁਰ ਦੇ ਜ਼ਿਲ੍ਹਾ ਚੋਣ ਅਧਿਕਾਰੀ ਕੋਮਲ ਮਿੱਤਲ ਨੇ ਪੋਲਿੰਗ ਸਟੇਸ਼ਨਾਂ ਬਾਬਤ ਵੇਰਵੇ ਸਾਂਝੇ ਕੀਤੇ।
ਇਹ ਯਕੀਨੀ ਬਣਾਉਣ ਲਈ ਕਿ ਸਾਡੇ ਜੋ ਇਲੈਕਸ਼ਨਸ ਹੈ, ਉਸ ਦੇ ਦੌਰਾਨ law and order situation maintained ਰਹੇ ਤੇ ਕਿਸੇ ਵੀ ਬੂਥ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਲੜਾਈ ਝਗੜੇ ਤੇ ਦੰਗੇ ਦੀ ਸਾਨੂੰ ਕੰਪਲੇਂਟ ਨਾ ਆਏ, ਇਸੇ ਲਈ ਅਸੀਂ ਪਹਿਲਾਂ ਹੀ ਆਪਣੇ ਵਲਨਰੇਬਲ ਪੋਲਿੰਗ ਸਟੇਸ਼ਨਸ, ਜਿੱਥੇ ਇਸ ਤਰ੍ਹਾਂ ਦਾ ਕੁਝ ਹੋਣ ਦੀ ਸਾਨੂੰ ਖਤਰਾ ਹੈ ਤੇ ਉਹ ਬੰਦੇ ਜੋ ਕਿਸੇ ਨੂੰ ਪ੍ਰਭਾਵਿਤ ਕਰ ਸਕਦੇ ਹੈ, ਉੱਥੇ ਕਿਸੇ ਤਰ੍ਹਾਂ ਦਾ ਲਾਅ ਐਂਡ ਆਰਡਰ ਖਰਾਬ ਕਰ ਸਕਦੇ ਹੈ, ਉਹਨਾਂ ਦੀ ਲਿਸਟਾਂ ਬਣਾ ਲਈ ਗਈਆਂ ਨੇ। ਟੋਟਲ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ 299 ਇਸ ਤਰ੍ਹਾਂ ਦੇ ਵਲਨਰੇਬਲ ਪੋਲਿੰਗ ਸਟੇਸ਼ਨਸ ਆਈਡੈਂਟੀਫਾਈ ਕੀਤੇ ਗਏ ਨੇ। ਇਹ ਪ੍ਰਕਿਰਿਆ ਜਾਰੀ ਰਹੇਗੀ। ਅੱਗੇ ਵੀ ਸਾਡੇ ਧਿਆਨ 'ਚ ਕੋਈ ਆਂਦਾ ਹੈ ਪੋਲਿੰਗ ਸਟੇਸ਼ਨ ਜਿੱਥੇ ਸਾਨੂੰ ਲੱਗੇ ਕਿ ਕਿਸੇ ਤਰ੍ਹਾਂ ਦਾ ਲੜਾਈ ਝਗੜਾ ਜਾਂ ਫਿਰ ਲਾਅ ਐਂਡ ਆਰਡਰ ਡਿਸਟਰਬ ਹੋ ਸਕਦਾ ਹੈ, ਉਹ ਅਸੀਂ ਅੱਗੇ ਵੀ ਆਈਡੈਂਟੀਫਾਈ ਕਰਾਂਗੇ। ਇਹਨਾਂ ਬੂਥ ਦੇ ਉੱਤੇ ਖਾਸ ਤੌਰ ਤੇ ਇੰਤਜ਼ਾਮ ਵੀ ਕੀਤੇ ਜਾਣਗੇ। ਇੱਥੇ CAPF deploy ਹੋਏਗੀ। ਜ਼ਿਲ੍ਹੇ ਦੇ ਵਿੱਚ ਆਲਰੇਡੀ ਦੋ ਕੰਪਨੀ CAPF ਦੀ ਆ ਚੁੱਕੀਆਂ ਨੇ। ਆਉਣ ਵਾਲੇ ਸਮਾਂ ਦੌਰਾਨ ਸ਼ਾਇਦ VOTING ਤੋਂ ਪਹਿਲਾਂ ਔਰ ਵੀ CAPF ਦੀ ਕੰਪਨੀਆਂ ਆਉਣਗੀਆਂ। ਹਰ ਬੂਥ ਦੇ ਉੱਤੇ ਵੈਬਕਾਸਟਿੰਗ ਕੀਤੀ ਜਾ ਰਹੀ ਹੈ। ਇਹਨਾਂ ਸਾਰੇ ਬੂਥਸ ਦੇ ਉੱਤੇ ਮਾਈਕਰੋ ਆਬਜ਼ਰਵਰਸ ਡਿਪਲੋਇਡ ਹੋਣਗੇ। ਜ਼ਿਲ੍ਹੇ ਦੇ ਵਿੱਚ ਐਕਸਪੈਂਡੀਚਰ ਆਬਜ਼ਰਵਰ ਵੀ ਆ ਚੁੱਕੇ ਨੇ ਤੇ ਜਲਦੀ ਪੁਲਿਸ ਆਬਜ਼ਰਵਰ, ਜਨਰਲ ਆਬਜ਼ਰਵਰਸ ਵੀ ਆ ਜਾਣਗੇ। ਮੈਂ ਸਾਰਿਆਂ ਨੂੰ ਇਹੀ ਕਹਾਂਗੀ ਕਿ ਸਿਕਿਉਰਿਟੀ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਹੁਣ ਅਸੀਂ ਬਸ ਇਹ ਯਕੀਨੀ ਬਣਾਉਣਾ ਹੈ ਕਿ ਅਸੀਂ ਆਪਣੀ ਵੋਟ ਜ਼ਰੂਰ ਪਾਈਏ।
ਚੋਣਾਂ ਵਿੱਚ ਨੌਜਵਾਨਾਂ ਦੀ ਸ਼ਮੂਲੀਅਤ ਯਕੀਨੀ ਬਣਾਉਣ ਅਤੇ 70 ਪਾਰ ਦੇ ਟੀਚੇ ਨੂੰ ਹਾਸਲ ਕਰਨ ਲਈ ਸਵੀਪ ਗਤੀਵਿਧੀਆਂ ਨੂੰ ਹੋਰ ਤੇਜ਼ ਕੀਤਾ ਜਾ ਰਿਹਾ ਹੈ। ਇਸੇ ਸਿਲਸਿਲੇ ਵਿੱਚ ਵੱਖੋ ਵੱਖ ਜ਼ਿਲ੍ਹਿਆਂ ਤੋਂ ਨੋਡਲ ਅਫਸਰਾਂ ਨੇ ਜਾਣਕਾਰੀ ਸਾਂਝੀ ਕੀਤੀ। ਆਓ ਸੁਣਦੇ ਹਾਂ।
ਮੇਰਾ ਨਾਮ ਗੁਰਬਖਸ਼ੀਸ਼ ਸਿੰਘ, ਡਿਸਟ੍ਰਿਕਟ ਨੋਡਲ ਅਫਸਰ ਸਵੀਪ ਮੋਹਾਲੀ। ਅਸੀਂ ਮੋਹਾਲੀ ਦੇ ਵਿੱਚ ਜਿਹੜੀਆਂ ਨੇਗੀਆਂ ਆਪਣੇ ਐਕਟੀਵਿਟੀਜ਼ ਨੂੰ ਇੱਦਾਂ ਇੰਟੈਂਸੀਫਾਈ ਕੀਤਾ, ਜਿਨ੍ਹਾਂ ਤੋਂ ਤੁਹਾਨੂੰ ਨਤੀਜੇ ਵੀ ਮਿਲਣੇ ਸ਼ੁਰੂ ਹੋ ਗਏ ਨੇ ਕਿ ਜਿਹੜੇ ਫਸਟ ਟਾਈਮ ਰਜਿਸਟ੍ਰੇਸ਼ਨ ਆ 19,000 ਤੋਂ ਉੱਪਰ ਹੋਈ ਹੈਗੀ ਤੇ ਇੱਕ ਰਿਕਾਰਡ ਆ ਮੋਹਾਲੀ ਦੇ ਵਿੱਚ, ਸਾਰੇ punjab ਦੇ ਵਿੱਚੋਂ ਅਸੀਂ ਜਿਹੜੀ ਆ ਵੱਧ ਰਜਿਸਟ੍ਰੇਸ਼ਨ ਕੀਤੀ ਹੈ। ਤੇ ਦੂਸਰੀ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਸਾਡਾ ਟੀਚਾ ਹੈ ਕਿ ਇਸ ਵਾਰ ਅਸੀਂ 63% ਨਹੀਂ 83% VOTING ਕਰਾਉਣੀ ਹੈ। ਕੋਸ਼ਿਸ਼ ਇੱਦਾਂ ਕਰ ਰਹੇ ਹਾਂ ਕਿ ਅਸੀਂ ਹਰ ਇੱਕ ਵੋਟਰ ਤੱਕ ਪਹੁੰਚ ਕਰ ਸਕੀਏ, ਹਰ ਮਾਰਜਨਲ ਕਮਿਊਨਿਟੀ ਤੱਕ ਪਹੁੰਚ ਕਰ ਸਕੀਏ। ਹੀਟ ਵੇਵ ਦੇ ਲਈ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ। ਹਰ ਇੱਕ ਪੋਲਿੰਗ ਬੂਥ ਦੇ ਉੱਤੇ ਸ਼ੇਡਸ ਹੋਣਗੇ, ਪਾਣੀ ਦਾ ਪ੍ਰਬੰਧ ਹੋਊਗਾ, ਵਲੰਟੀਅਰ ਹੋਣਗੇ, ਪਿਕ ਐਂਡ ਡ੍ਰੌਪ ਫੈਸਿਲਿਟੀ ਹੋਊ, ਹਰ ਚੀਜ਼ ਕੀਤੀ ਜਾ ਰਹੀ ਹੈ। ਸਿਰਫ ਮੋਹਾਲੀ ਵਾਸੀਓ, ਜਿੱਦਾਂ ਤੁਸੀਂ ਵੱਧ ਚੜ੍ਹ ਕੇ ਰਜਿਸਟ੍ਰੇਸ਼ਨ 'ਚ ਹਿੱਸਾ ਪਾਇਆ, ਆਓ ਇਸ ਵਾਰ ਦਿਖਾ ਦਈਏ ਕਿ ਮੋਹਾਲੀ ਜ਼ਿਲ੍ਹਾ ਨੰਬਰ 1 ਹੈ ਵੋਟ ਪਾਉਣ ਦੇ ਵਿੱਚ ਵੀ।
ਮੈਂ Gurdeep Singh Mann, DPRO Faridkot, Media Certification and Monitoring Committee. News channels ਤੇ ਅਖਬਾਰਾਂ ਦੇ ਵਿੱਚ, ਸੋਸ਼ਲ ਮੀਡੀਆ ਤੇ ਕਿਸੇ ਵੀ ਕਿਸਮ ਦਾ ਕੋਈ ਇਸ਼ਤਿਹਾਰ ਅਗਰ ਪੋਲੀਟੀਕਲ ਪਾਰਟੀਆਂ ਨੇ ਅਗਰ ਦੇਣਾ ਹੈ ਤਾਂ ਉਹ ਉਸ ਦੀ ਮਨਜ਼ੂਰੀ ਹੈ ਜਿਹੜੀ ਪੂਰਵ ਪ੍ਰਵਾਨਗੀ ਯਾਨੀ ਪ੍ਰੀ ਸਰਟੀਫਿਕੇਸ਼ਨ ਇਸ ਕਮੇਟੀ ਤੋਂ ਲੈਣੀ ਹੈ। ਸੋਸ਼ਲ ਮੀਡੀਆ ਮੀਡੀਆ ਦੇ ਪੰਜਵੇਂ ਥੰਮ੍ਹ ਵੱਲੋਂ ਉੱਭਰ ਕੇ ਸਾਹਮਣੇ ਆ ਰਿਹਾ ਹੈ। ਇਸ ਕਰਕੇ ਸੋਸ਼ਲ ਮੀਡੀਆ ਤੇ ਵੀ ਜੋ ਵੀ ਇਸ਼ਤਿਹਾਰ ਪੋਲੀਟੀਕਲ ਪਾਰਟੀਆਂ ਵੱਲੋਂ, ਉਮੀਦਵਾਰਾਂ ਵੱਲੋਂ ਦਿੱਤੇ ਜਾ ਰਹੇ ਨੇ, ਉਸ ਦੀ ਵੀ ਪੂਰਵ ਪ੍ਰਵਾਨਗੀ ਲੈਣੀ, ਮਨਜ਼ੂਰ ਕਰਵਾਉਣੀ ਇਸ ਕਮੇਟੀ ਤੋਂ ਲਾਜ਼ਮੀ ਕੀਤੀ ਗਈ ਹੈ। ਇਸ ਕਨਸਟੀਟਿਊਂਸੀ ਦੇ ਵਿੱਚ ਕਿਸੇ ਵੀ ਕੈਂਡੀਡੇਟ ਵੱਲੋਂ 95 ਲੱਖ ਰੁਪਏ ਤੋਂ ਵੱਧ ਖਰਚਾ ਨਾ ਕੀਤਾ ਜਾਵੇ, ਉਸ ਤੇ ਵੀ ਕੜੀ ਨਜ਼ਰ ਰੱਖੀ ਜਾ ਰਹੀ ਹੈ।
ਮੈਂ ਪ੍ਰਭਦੀਪ ਸਿੰਘ ਨੱਥੋਵਾਲ, ਜ਼ਿਲ੍ਹਾ ਲੋਕ ਸੰਪਰਕ ਅਫਸਰ ਮੋਗਾ। ਲੋਕ ਸਭਾ ਚੋਣਾਂ ਦੇ ਤਹਿਤ ਜ਼ਿਲ੍ਹਾ ਮੋਗਾ ਦੇ ਵਿੱਚ ਜ਼ਿਲ੍ਹਾ ਪੱਧਰੀ ਮੀਡੀਆ ਸਰਟੀਫਿਕੇਸ਼ਨ ਅਤੇ ਮੋਨੀਟਰਿੰਗ ਕਮੇਟੀ ਦਾ ਗਠਨ ਕੀਤਾ ਗਿਆ। ਇਸ ਕਮੇਟੀ ਦੇ ਤਹਿਤ ਦੇਖਿਆ ਜਾ ਰਿਹਾ ਹੈ ਕਿ ਜਿਹੜੇ ਵੀ ਵੱਖ-ਵੱਖ ਪਾਰਟੀਆਂ ਚੋਣ ਲੜ ਰਹੀਆਂ ਨੇ, ਉਹਨਾਂ ਦੇ ਉਮੀਦਵਾਰ ਜੋ ਇਲੈਕਸ਼ਨ ਲੜ ਰਹੇ ਨੇ, ਉਹਨਾਂ ਵੱਲੋਂ ਜਿਹੜਾ ਆਪਣਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਉਸ ਦੇ ਵਿੱਚ ਜੋ ਮੀਡੀਆ ਦੇ ਰਾਹੀਂ ਉਹਨਾਂ ਵੱਲੋਂ ਲੋਕਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦੇ ਵਿੱਚ ਕੀ ਉਹਨਾਂ ਵੱਲੋਂ ਆਦਰਸ਼ ਚੋਣ ਜਾਬਤਾ ਜਿਹੜਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਲਾਇਆ ਗਿਆ, ਉਹਦੀ ਪਾਲਣਾ ਕੀਤੀ ਜਾ ਰਹੀ ਹੈ ਕਿ ਨਹੀਂ। ਇਸ ਤੋਂ ਇਲਾਵਾ ਜਦੋਂ ਇਲੈਕਸ਼ਨ ਦੇ 2 ਦਿਨ ਰਹਿ ਜਾਂਦੇ ਨੇ, 48 ਘੰਟੇ ਦੇ ਵਿੱਚ ਵਿੱਚ ਉਹਨਾਂ ਨੂੰ ਜਿਹੜੀ ਵੀ ਉਹਨਾਂ ਨੇ ਪ੍ਰਚਾਰ ਕਰਨਾ ਹੈ, ਉਸ ਪ੍ਰਚਾਰ ਪ੍ਰਿੰਟ ਮੀਡੀਆ ਦੇ ਪ੍ਰਚਾਰ ਵਾਸਤੇ ਵੀ ਉਹਨਾਂ ਨੂੰ ਆਪਣੀ ਸਰਟੀਫਿਕੇਸ਼ਨ ਕਰਵਾਉਣੀ ਜ਼ਰੂਰੀ ਹੈ। ਸੋ ਹੁਣ ਉਮੀਦਵਾਰਾਂ ਨੂੰ ਬੇਨਤੀ ਹੈ ਤੇ ਪਾਰਟੀਆਂ ਨੂੰ ਵੀ ਬੇਨਤੀ ਹੈ ਕਿ ਨੋਮੀਨੇਸ਼ਨ ਤੋਂ ਬਾਅਦ ਕੋਈ ਵੀ ਪ੍ਰਚਾਰ ਕਰਨਾ ਹੈਗਾ ਤਾਂ ਉਹਦੇ ਵਾਸਤੇ ਜ਼ਿਲ੍ਹਾ ਪੱਧਰੀ ਮੀਡੀਆ ਸਰਟੀਫਿਕੇਸ਼ਨ ਅਤੇ ਮੋਨੀਟਰਿੰਗ ਕਮੇਟੀ ਤੋਂ ਪਰਮਿਸ਼ਨ ਜ਼ਰੂਰ ਲੈ ਲਈ ਜਾਵੇ।
ਲੋਕਾਂ ਨੂੰ ਵੋਟ ਪਾਉਣ ਪ੍ਰਤੀ ਜਾਗਰੂਕ ਕਰਦੇ ਹੋਏ ਮੁਹਾਲੀ ਵਾਸੀਆਂ ਨੇ ਕਿਹਾ।
ਮੇਹਰ ਸਿੰਘ ਸੇਠੀ। ਆਮ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਆਪਾਂ ਤਾਂ ਬਈ ਆਪਾਂ ਇਹਨੂੰ ਕਹਿੰਦੇ ਆ ਲੋਕ ਰਾਜ। ਇਹ ਲੋਕ ਰਾਜ ਤਾਂ ਹੀ ਹੁੰਦਾ ਜੇ ਆਪਾਂ ਆਪਣੀ ਵੋਟ ਦਾ ਸਾਰੇ ਹੀ ਲੋਕ ਇਸਤੇਮਾਲ। ਆਪਾਂ ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਆ ਵੀ ਵੋਟ ਪਾਓ, ਜਿਹੜਾ ਵੀ ਕੈਂਡੀਡੇਟ ਚੰਗਾ ਲੱਗਦਾ ਹੈ, ਤੁਹਾਡੇ ਕੰਮ ਕਰਦਾ ਦਿਖਦਾ, ਵੋਟ ਉਹਨੂੰ ਪਾ ਦਿਓ, ਪਰ ਪਾਓ ਜ਼ਰੂਰ, ਇਹੋ ਜਿਹਾ ਨਾ ਹੋਵੇ ਵੀ ਆਪਾਂ ਵੋਟ ਨਾ ਪਾਈਏ।
ਮਲਕੀਤ ਸਿੰਘ ਸਾਬਕਾ। ਵੋਟ ਦਾ ਅਧਿਕਾਰ ਸਾਨੂੰ 5 ਸਾਲ ਬਾਅਦ ਮਿਲਦਾ ਜੀ। 5 ਸਾਲ ਬਾਅਦ ਆਪਾਂ ਫਿਰ ਜੇ ਚੰਗਾ ਕੈਂਡੀਡੇਟ ਚੁਣਾਂਗੇ ਤਾਂ ਹੀ ਉਹ ਆਪਣੇ ਇਲਾਕੇ ਦਾ ਕੋਈ ਵਿਕਾਸ ਕਰਵਾ ਸਕਦਾ। ਅਗਰ ਨਹੀਂ ਆਪਾਂ ਵੋਟ ਦਾ ਇਸਤੇਮਾਲ ਕਰਾਂਗੇ ਤਾਂ ਕਈ ਵਾਰੀ ਜਿਹੜੇ ਲੋਕ ਘਰਾਂ 'ਚ ਬੈਠੇ ਨੇ, ਵੋਟ ਨਹੀਂ ਪਾਉਣ ਜਾਂਦੇ, ਜਿਹੜੇ ਲੋਕ ਵੋਟ ਪਾਉਣ ਜਾਂਦੇ ਨੇ, ਉਹਨਾਂ ਦਾ ਆਪਸ ਸੰਤੁਲਨ ਨਹੀਂ ਬਣਦਾ। ਸੋ ਕਿਰਪਾ ਕਰਕੇ ਸਾਰਿਆਂ ਨੂੰ ਵੋਟ ਦਾ ਇਸਤੇਮਾਲ ਕਰਨਾ ਚਾਹੀਦਾ ਔਰ ਸਹੀ ਉਮੀਦਵਾਰ ਨੂੰ ਇਸਤੇਮਾਲ। ਨੌਜਵਾਨਾਂ ਨੂੰ ਤਾਂ ਅਪੀਲ ਹੈ ਜੀ, ਉਹਨਾਂ ਨੂੰ ਤਾਂ ਮੌਕਾ ਮਿਲਿਆ ਜ਼ਿੰਦਗੀ 'ਚ ਵੋਟ ਪਾਉਣ ਦਾ ਪਹਿਲੀ ਵਾਰੀ, ਬੜੇ ਚਾਅ ਨਾਲ ਵੋਟ ਪਾਉਣੀ ਚਾਹੀਦੀ ਹੈ। ਇਹਦਾ ਇਸਤੇਮਾਲ ਜਿਹੜਾ ਆਪਣੇ ਸੰਵਿਧਾਨ ਮੁਤਾਬਕ ਮਿਲਿਆ, ਜ਼ਰੂਰ ਕਰਨਾ ਚਾਹੀਦਾ।
ਉਧਰ ਮੋਗਾ ਦੇ ਨਿੱਜੀ ਸਕੂਲ ਦੀਆਂ ਵਿਦਿਆਰਥਣਾਂ ਨੇ ਲੋਕਾਂ ਨੂੰ ਵੋਟ ਪਾਉਣ ਦਾ ਸੁਨੇਹਾ ਕੁਝ ਇਵੇਂ ਦਿੱਤਾ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੁਹਾਲੀ ਤੋਂ ਮਨੋਜ ਕੀਰਤਰ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਫਰੀਦਕੋਟ ਤੋਂ ਤਰਸੇਮ ਚਾਨਣਾ ਅਤੇ ਹੁਸ਼ਿਆਰਪੁਰ ਤੋਂ ਸੰਜੀਵ ਕੁਮਾਰ ਬਖਸ਼ੀ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਸ਼ਿਸ਼ੂ ਸ਼ਰਮਾ ਸ਼ਾਂਤਲ।